ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ। ਦੋਸਤੋ, ਇਸ ਘਰ ਚੋਂ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਵੀਰ ਦਾ ਤੇ ਰੂਟੀਨ ਦੇ ਵਿੱਚ ਚੰਗੇ ਪਸ਼ੂ ਵੀਰ ਕੋਲ ਆਏ ਰਹਿੰਦੇ ਆ ਤੇ ਪਸ਼ੂਆਂ ਦਾ ਰੇਟ ਵੀ ਬਿਲਕੁਲ ਨਾਰਮਲ ਹੁੰਦਾ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਜਰਸੀ ਵੈੜ ਦਿਖਾ ਦੇਣੀ, ਚੰਗੇ ਦੁੱਧ ਵਾਲੀ। ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੀ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਣ ਵਾਲੀ ਆ। ਡੇਟ ਮੁਤਾਬਕ 4 ਤੋਂ 5 ਦਿਨ ਵੀਰ ਦੱਸਦਾ ਕਿ ਕੱਚੀ ਆ ਹਜੇ, ਤੇ ਪਲੂਨ ਨੇ ਤੋਂ 23-24 ਕਿਲੋ ਖੁੱਲ੍ਹਾ ਚਵਾਇਆ ਵੀਰ ਕਹਿੰਦਾ। ਤੇ ਥਣ ਦੇਖ ਸਕਦੇ ਹੋ ਦੋਸਤੋ, ਮੁੱਠੀ ਵਾਲੇ ਥਣ ਲੱਗੇ ਚਾਰੇ ਕੱਲੇ ਕੱਲੇ ਨਿਖਰਵੇਂ। ਧੁੰਨੀ ਤੋਂ ਹਵਾਨਾ ਸਟਾਰਟ ਹੋ ਕੇ ਬੈਕ ਸਾਈਡ ਤੋਂ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਤੇ ਕੱਦ ਕਾਠ ਬਹੁਤ ਚੰਗਾ ਵੈੜ ਦਾ ਤੇ ਵਜਨ ਬਹੁਤ ਚੰਗਾ ਦੋਸਤੋ, ਤੇ ਮੂੰਹ ਮੱਥੇ ਦੀ ਬਹੁਤ ਸੋਹਣੀ ਆ ਦੋਸਤੋ, ਦੇਖ ਸਕਦੇ ਆ। ਸੋਹਣੀ ਜਰਸੀ ਹੈ ਬਾਈ ਦੀ, ਚੰਗੇ ਦੁੱਧ ਵਾਲੀ ਦੋਸਤੋ ਵੈੜ ਆ। ਤੇ ਬਾਈ ਨੇ ਦਾ ਪ੍ਰਾਈਜ਼ ਰੱਖਿਆ 45,000 ਰੁਪਈਆ, ਉਹ 'ਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਜਰਸੀ ਵੈੜ ਬਾਈ ਦੀ ਵਿਕਾਊ ਸੀਗੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ, ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।